Waheguru, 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 waheguru. Waheguru, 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 waheguru. Waheguru, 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 waheguru. Waheguru, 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 waheguru. Waheguru, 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 waheguru. Waheguru, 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 ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪੋ, ਆਪਣਾ ਨਾਮ ਜੀ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ। ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ, ਨਾਨਕ ਨਾਨਕ ਕੀ ਬੇਨੰਤੀ ਹਰਿ ਪੈ, ਨਾਨਕ ਕੀ ਬੇਨੰਤੀ ਹਰਿ ਪੈ, ਨਾਨਕ ਕੀ ਬੇਨੰਤੀ, ਨਾਨਕ ਕੀ ਬੇਨੰਤੀ। ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ ਜਪ, ਆਪਣਾ ਨਾਮ ਜਪ। ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ। ਗੁਰਮਤਿ ਵਿਚਾਰ ਆਰੰਭ ਕਰਨ ਤੋਂ ਪ੍ਰਥਮ ਇੱਕ ਵਾਰ ਸਤਿਗੁਰ ਜੀਆਂ ਦਾ ਹਿਰਦੇ ਦੀ ਗਹਿਰਾਈ ਤੋਂ ਸ਼ੁਕਰਾਨਾ ਕਰੀਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਆਪਾਂ ਨੂੰ ਇਹ ਸੁਹਾਵਣਾ ਸਮਾਂ ਬਖਸ਼ਿਸ਼ ਕੀਤਾ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋਰੀ ਕਿਸੇ ਹੈ ਘਨੇਰੀ। ਰੱਬ ਦੀ ਨਜ਼ਰ ਉਹਨਾਂ ਉੱਤੇ ਵੀ ਹੈ ਜਿਹੜੇ ਨਾਮ ਨਹੀਂ ਜਪਦੇ। ਰੱਬ ਦੀ ਨਜ਼ਰ ਉਹਨਾਂ ਉੱਤੇ ਵੀ ਹੈ ਜਿਹੜੇ ਰੱਬ ਨੂੰ ਨਹੀਂ ਮੰਨਦੇ। ਪਰ ਰੱਬ ਦੀ ਘਨੇਰੀ ਨਜ਼ਰ ਉਹਨਾਂ ਉੱਤੇ ਹੈ ਜਿਨ੍ਹਾਂ ਨੂੰ ਰੱਬ ਦੀ ਯਾਦ ਆਉਂਦੀ ਹੈ। ਸਤਿਨਾਮ ਸ੍ਰੀ ਵਾਹਿਗੁਰੂ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋਰੀ ਕਿਸੇ ਹੈ ਘਨੇਰੀ। ਸਤਿਗੁਰਾਂ ਕਿਰਪਾ ਬਖਸ਼ਿਸ਼ ਕੀਤੀ, ਘਨੇਰੀ ਨਜ਼ਰ ਦੇ ਤੁਸੀਂ ਪਾਤਰ ਬਣੇ ਹੋ। ਆਓ ਸਤਿਗੁਰ ਜੀ ਦੇ ਚਰਨਾਂ ਸੀਸ ਝੁਕਾ ਕੇ ਸ਼ੁਕਰਾਨਾ ਕਰੀਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਦੋਵੇਂ ਹੱਥ ਜੋੜ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਇੱਕੋ ਹੀ ਪੰਕਤੀ ਵਿੱਚ ਚਾਰ ਸਵਾਲ ਜੋਗੀਆਂ ਨੇ ਕੀਤੇ। ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇੱਕ ਬਾਣੀ ਹੈ ਜਿਹਦੇ ਵਿੱਚ ਹੈ ਹੀ ਸਵਾਲ ਜਵਾਬ, ਪ੍ਰਸ਼ਨ ਉੱਤਰ, ਕੁਐਸਚਨ। ਮਨੁੱਖੀ ਜ਼ਿੰਦਗੀ ਵਿੱਚ ਸਵਾਲ ਰਹਿੰਦੇ ਹਨ, ਆਹ ਕਿਉਂ ਹੋਇਆ, ਇਹ ਕਿਸ ਤਰ੍ਹਾਂ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ।
ਔਰ ਬੰਦਾ ਸਵਾਲਾਂ ਦੇ ਜਵਾਬ ਲੱਭਦਾ ਹੈ। ਬਹੁਤੀ ਵਾਰ ਫਿਰ ਮਾਨਸਿਕ ਫਿਤਰਤ ਸਾਡੀ ਆਦਤ ਮਨ ਦੀ ਇਸ ਤਰ੍ਹਾਂ ਦੀ ਬਣ ਜਾਂਦੀ, ਅਸੀਂ ਆਪਣੇ ਸਵਾਲਾਂ ਦੇ ਜਵਾਬ ਉਸ ਤਰ੍ਹਾਂ ਦੇ ਚਾਹੁੰਦੇ ਹਾਂ ਜਿਸ ਤਰ੍ਹਾਂ ਦੇ ਸਾਨੂੰ ਚਾਹੀਦੇ ਨੇ। ਜੇ ਉਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਨਾ ਮਿਲਣ, ਫਿਰ ਮਨੁੱਖ ਨਾਸਤਕ ਹੋ ਜਾਂਦਾ ਹੈ ਜਾਂ ਈਰਖਾ, ਦਵੈਸ਼ ਤੇ ਪਰਾਈ ਤਾਤ ਉਹਦੇ ਅੰਦਰ ਪੈਦਾ ਹੋ ਜਾਂਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਇਹਨਾਂ ਸਾਰੇ ਰੋਗਾਂ ਦਾ ਇਲਾਜ ਕੀਤਾ ਹੈ। ਸਰਬ ਰੋਗ ਕਾ ਔਖਦ ਨਾਮ। ਕੋਈ ਜਪਣਾ ਸ਼ੁਰੂ ਕਰੇ ਫਿਰ ਸਾਰੇ ਰੋਗਾਂ ਦਾ ਇਲਾਜ ਹੁੰਦਾ ਹੈ। ਰੋਗ ਕੀ ਨੇ? ਕਿ ਜੋ ਮੈਂ ਕਹਿ ਰਿਹਾ ਉਹ ਹੋਣਾ ਚਾਹੀਦਾ, ਜੋ ਮੈਂ ਕਹਿ ਰਿਹਾ ਉਹੀ ਸੱਚ ਹੈ, ਜੋ ਮੈਂ ਕਹਿ ਰਿਹਾ ਉਹੀ ਸਾਰੇ ਮੰਨਣ, ਜੋ ਮੈਂ ਕਹਿ ਰਿਹਾ ਮੇਰੇ ਅਨੁਸਾਰ ਹੀ ਹੋਵੇ। ਜਦੋਂ ਇਸ ਤਰ੍ਹਾਂ ਨਹੀਂ ਹੁੰਦਾ ਫਿਰ ਮਨੁੱਖ ਈਰਖਾ ਕਰਦਾ, ਨਿੰਦਿਆ ਕਰਦਾ। ਇਸ ਤਰ੍ਹਾਂ ਉਹ ਰੱਬ ਨਾਲ ਜੁੜਨ ਦੀ ਬਜਾਏ ਰੱਬ ਤੋਂ ਦੂਰ ਹੋ ਜਾਂਦਾ ਹੈ। ਧਾਰਮਿਕ ਦੁਨੀਆ ਵਿੱਚ ਵੀ ਇਹ ਚੀਜ਼ਾਂ ਰਹਿੰਦੀਆਂ ਨੇ ਕਿ ਜੋ ਮੈਂ ਕਹਿ ਦਿੱਤਾ ਉਹਨੂੰ ਸਾਰੇ ਮੰਨਣ, ਜੋ ਮੈਂ ਕਿਹਾ ਉਹ ਸੱਚ ਹੈ, ਜੋ ਦੂਜਾ ਕਹਿ ਰਿਹਾ ਉਹ ਝੂਠ ਹੈ। ਔਰ ਇਹ ਸਵਾਲ ਜਵਾਬ ਜ਼ਿੰਦਗੀ ਵਿੱਚ ਰਹਿੰਦੇ ਹਨ। ਫਿਰ ਇੱਕ ਵਕਤ ਆਉਂਦਾ ਹੈ ਜਦੋਂ ਮਨੁੱਖ ਦੇ ਅੰਦਰ ਇਹ ਸਵਾਲ ਪੈਦਾ ਹੁੰਦਾ ਹੈ ਕਿ ਜੇ ਰੱਬ ਹੀ ਸਭ ਕੁਝ ਕਰਦਾ ਹੈ, ਬੰਦੇ ਦੇ ਹੱਥ ਕੁਝ ਵੀ ਨਹੀਂ, ਫਿਰ ਬੰਦੇ ਦੀ ਗਲਤੀ ਕੀ ਹੈ? ਜੇ ਮਨੁੱਖ ਦੀ ਕੋਈ ਗਲਤੀ ਨਹੀਂ, ਫਿਰ ਉਹਨੂੰ ਸਜ਼ਾ ਕਿਸ ਗੱਲ ਦੀ? ਜੇ ਕਰਨ ਵਾਲਾ ਹੈ ਹੀ ਸਭ ਕੁਝ ਰੱਬ, ਫਿਰ ਬੰਦੇ ਦਾ ਕੋਈ ਦੋਸ਼ ਨਹੀਂ ਹੈ। ਜੇ ਦੋਸ਼ ਨਹੀਂ ਹੈ, ਫਿਰ ਰੱਬ ਲੇਖਾ ਕਿਉਂ ਮੰਗੇਗਾ? ਇਸ ਤਰ੍ਹਾਂ ਲੋਕ ਫਿਰ ਰੱਬ ਉੱਤੇ ਵੀ ਸਵਾਲ ਕਰਦੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੋਗੀਆਂ ਨੇ ਸਵਾਲ ਕੀਤੇ। ਉਹ ਬਾਣੀ ਸਾਰੀ ਸਵਾਲ ਜਵਾਬ ਹੈ। 365 ਤੋਂ ਵੱਧ ਸਵਾਲ ਇੱਕੋ ਹੀ ਬਾਣੀ ਵਿੱਚ ਹੈ। ਉਹਦਾ ਨਾਮ ਪਾਤਸ਼ਾਹ ਨੇ ਰੱਖਿਆ ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ। ਸਿੱਧਾਂ ਨਾਲ, ਜੋਗੀਆਂ ਨਾਲ ਸਵਾਲ ਜਵਾਬ ਹੋ ਰਹੇ ਨੇ। ਇੱਕ ਚੀਜ਼ ਹੋਰ ਨੋਟ ਕਰਿਓ, ਸਵਾਲ ਕਰਨ ਵਾਲੇ ਦਾ ਵੀ ਲੈਵਲ ਹੋਣਾ ਚਾਹੀਦਾ ਹੈ। ਬਹੁਤੇ ਲੋਕਾਂ ਦੇ ਸਵਾਲ ਜਿਹੜੇ ਉਹ ਆਪਣੇ ਨਹੀਂ, ਉਹ ਪ੍ਰਸ਼ਨ ਸਿੱਖੇ ਸਿਖਾਏ ਹੋਏ ਨੇ ਔਰ ਉਹ ਹਰੇਕ ਨੂੰ ਕਰਦੇ ਨੇ ਇਸ ਤਰ੍ਹਾਂ। ਉਹਨਾਂ ਦਾ ਆਪਣਾ ਸਵਾਲ ਨਹੀਂ ਹੈ, ਕਿਸੇ ਦੂਜੇ ਕੋਲੋਂ ਸੁਣ ਕੇ ਸਿੱਖਿਆ ਹੋਇਆ ਹੈ, ਤਾਂ ਫਿਰ ਉਹ ਸਵਾਲ ਕਰਨਗੇ। ਔਰ ਬਹੁਤੀ ਵਾਰ ਸਵਾਲ ਕਰਨ ਵਾਲੇ ਜਿਹੜੇ ਨੇ, ਪ੍ਰਸ਼ਨ ਕਰਨ ਵਾਲੇ ਨੇ, ਉਹਨੂੰ ਉੱਤਰ ਪਤਾ ਹੁੰਦਾ ਹੈ, ਉਹ ਜਾਣ ਬੁੱਝ ਕੇ ਕਰਦਾ ਕਿ ਇਹਨੂੰ ਆਉਂਦਾ ਕਿ ਨਹੀਂ ਆਉਂਦਾ। ਜਿਹੜੇ ਯੋਗੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕਰਨ ਲੱਗੇ ਨਾ, ਉਹ ਆਮ ਬੰਦੇ ਨਹੀਂ। ਸਵਾਲ ਕਾਜ਼ੀਆਂ ਤੇ ਮੁੱਲਾਂ ਨੇ ਵੀ ਕੀਤੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਸਵਾਲ ਦਸਤਗੀਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਦਾ, ਫਿਰ ਦੁਰਾਇਣ ਦਸਤਗੀਰ। ਕਾਜੀ ਮੁੱਲਾ ਵੀ ਪੁੱਛਦੇ ਨੇ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮ ਨੋਈ। ਸਵਾਲ ਜਵਾਬ ਕਾਜ਼ੀਆਂ ਵੀ ਕੀਤੇ, ਪਰ ਜੋਗੀਆਂ ਦੇ ਸਵਾਲ ਬਿਲਕੁਲ ਡਿਫਰੈਂਟ ਨੇ। ਕਿਉਂ? ਜੋਗੀ ਕੋਈ ਆਮ ਅਵਸਥਾ ਦੇ ਮਾਲਕ ਨਹੀਂ, ਜੋਗੀ ਬਹੁਤ ਪਹੁੰਚੇ ਹੋਏ ਬੰਦੇ ਨੇ। ਇਹ ਸਿੱਧ ਜੋਗੀ ਉਹ ਨੇ ਜਿਨ੍ਹਾਂ ਨੇ ਪ੍ਰਾਣਾਯਾਮ ਯੁਕਤੀ ਨਾਲ ਆਪਣੇ ਸਵਾਸ ਰੋਕ ਕੇ ਉਮਰ ਵਧਾਈ ਹੋਈ ਹੈ। 150-150 ਸਾਲ ਦੀ ਉਮਰ ਦੇ ਜੋਗੀ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਬੈਠੇ ਨੇ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਮਰ ਉਹਨਾਂ ਦੇ ਸਾਹਮਣੇ 40 ਸਾਲ ਹੈ। ਇਸੇ ਲਈ ਉਹ ਬੋਲਣ ਲੱਗਿਆਂ ਕਈ ਵਾਰ ਪਤਾ ਕੀ ਕਹਿੰਦੇ? ਹੇ ਬਾਲਕ ਨਾਨਕ, ਬਾਲੇ ਨਾਨਕ। ਮਹਾਰਾਜ ਨੂੰ ਬਾਲਕ ਕਰਕੇ ਬੁਲਾਉਂਦੇ, ਇੱਥੋਂ ਤੱਕ ਕਿ ਬਾਲਕ ਕਹਿ ਕੇ ਮੁਖਾਤਿਬ ਹੁੰਦੇ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹਿ ਇੱਥੇ ਲਿਆਈ। ਬਾਲਿਆ ਦਾ ਅਰਥ ਹੈ ਹੇ ਬਾਲਕ, ਕਿਹੜੀ ਸ਼ਕਤੀ ਨਾਲ ਇੱਥੇ ਆ ਗਿਆ ਵੀ ਤੂੰ ਸੁਮੇਰ ਪਰਬਤ ਤੇ। ਹੁਣ ਜਿਹੜਾ ਸਵਾਲ ਮੈਂ ਤੁਹਾਡੇ ਸਮਕਸ਼ ਰੱਖਣਾ ਹੈ, ਤੁਹਾਡਾ ਉਹ ਸੁਣਿਆ ਹੋਇਆ ਹੈ। ਇੱਕੋ ਹੀ ਪੰਕਤੀ ਵਿੱਚ ਚਾਰ ਸਵਾਲ ਕੀਤੇ। ਮਹਾਰਾਜ, ਸ੍ਰਿਸ਼ਟੀ ਦਾ ਮੂਲ ਕੀ ਹੈ? ਸ੍ਰਿਸ਼ਟੀ ਦਾ ਮੂਲ ਕੀ ਹੈ? ਔਰ ਇਹ ਦੱਸੋ ਮਹਾਰਾਜ, ਤੁਹਾਡਾ ਮਤ ਕੀ ਹੈ? ਇਹ ਵੀ ਦੱਸੋ ਕਿਹੜਾ ਵੇਲਾ ਹੈ ਜਦੋਂ ਰੱਬ ਦੀ ਮੱਤ ਧਾਰਨ ਕਰਨੀ ਚਾਹੀਦੀ ਹੈ, ਕਿਹੜਾ ਵੇਲਾ ਹੈ ਜਦੋਂ ਰੱਬ ਦਾ ਨਾਮ ਲੈਣਾ ਚਾਹੀਦਾ ਹੈ, ਕਿਹੜਾ ਵੇਲਾ ਹੈ ਜਦੋਂ ਨਾਮ ਜਪਣਾ ਚਾਹੀਦਾ ਹੈ। ਇਹ ਵੀ ਦੱਸੋ ਤੁਸੀਂ ਕਿਹਦੇ ਚੇਲੇ ਹੋ, ਤੁਹਾਡਾ ਗੁਰੂ ਕੌਣ ਹੈ? ਸਵਾਲ ਤੁਸੀਂ ਕਈ ਵਾਰ ਸੁਣਿਆ ਹੋਣਾ ਹੈ। ਸਿੱਧ ਗੋਸ਼ਟ ਬਾਣੀ ਵਿੱਚ ਹਜ਼ੂਰ ਨੂੰ ਜੋਗੀ ਕਹਿੰਦੇ ਨੇ ਔਰ 150-200 ਸਾਲ ਦੀ ਉਮਰ ਦੇ ਜੋਗੀ ਨੇ, ਕਰਾਮਾਤਾਂ ਨਾਲ ਭਰੇ ਹੋਏ ਨੇ। ਉਹ ਚੁਟਕੀ ਮਾਰ ਕੇ ਇਸ ਤਰ੍ਹਾਂ ਹਵਾ ਵਿੱਚ ਚੀਜ਼ਾਂ ਉਡਾ ਦਿੰਦੇ ਨੇ, ਮੰਤਰ ਸਿੱਧ ਕੀਤੇ ਹੋਏ ਨੇ। ਹਜ਼ੂਰ ਨੂੰ ਸਵਾਲ ਕੀਤਾ, ਕਹਿੰਦੇ ਕਵਣ ਮੂਲ ਕਵਣ ਮਤ ਵੇਲਾ, ਮਹਾਰਾਜ, ਸ੍ਰਿਸ਼ਟੀ ਦਾ ਮੂਲ ਕੀ ਹੈ? ਭਗਤੀ ਦਾ ਵੇਲਾ ਕਿਹੜਾ ਹੈ? ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਹੇ ਗੁਰੂ ਨਾਨਕ ਸਾਹਿਬ ਦੱਸੋ। ਤਾਂ ਪਾਤਸ਼ਾਹ ਇੱਕੋ ਪੰਕਤੀ ਦੇ ਚਾਰ ਸਵਾਲਾਂ ਦਾ ਜਵਾਬ ਹੁਣ ਦਿੰਦੇ। ਜਦੋਂ ਹਜ਼ੂਰ ਨੇ ਜਵਾਬ ਦੂਸਰੀ ਪੰਕਤੀ ਦਾ ਦਿੱਤਾ, ਸਿੱਧ ਜੋਗੀਆਂ ਦੇ ਚੌਂਕੜੇ ਖੁੱਲ੍ਹ ਗਏ, ਹੈਰਾਨ ਹੋ ਗਏ। ਇਹ ਜਵਾਬ ਪਹਿਲੀ ਵਾਰ ਉਹਨਾਂ ਨੇ ਸੁਣਿਆ ਸੀ। ਔਰ ਉਹ ਸਵਾਲ ਕਰਨ ਵਾਲੇ ਜਾਣਦੇ ਨੇ, 90% ਜੋਗੀਆਂ ਨੂੰ ਸਵਾਲਾਂ ਦੇ ਜਵਾਬ ਪਤਾ ਸੀ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਪੁੱਛ ਰਹੇ ਨੇ, ਪਰ ਜਦੋਂ ਹਜ਼ੂਰ ਨੇ ਉਹ ਜਵਾਬ ਦਿੱਤਾ ਜਿਹੜਾ ਉਹਨਾਂ ਨੂੰ ਪਤਾ ਨਹੀਂ ਸੀ, ਪਹਿਲੀ ਵਾਰ ਹੋਇਆ, ਤਾਂ ਉਹਨਾਂ ਦੇ ਚੌਂਕੜੇ ਖੁੱਲ੍ਹ ਗਏ, ਅੱਖਾਂ ਖੁੱਲ੍ਹ ਗਈਆਂ, ਹੈਰਾਨ ਹੋ ਗਏ। ਹਜ਼ੂਰ ਨੇ ਜਵਾਬ ਦਿੱਤਾ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ। ਜੋਗੀਓ ਸੁਣੋ, ਤੁਸੀਂ ਪੁੱਛਿਆ ਕਵਣ ਮੂਲ ਕਵਣ ਮਤ ਵੇਲਾ, ਜਵਾਬ ਇਹ ਹੈ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ। ਜੋਗੀ ਇੱਕ ਗੱਲ ਨਾਲ ਸਹਿਮਤ ਹੋਏ, ਦੂਜੀ ਤੋਂ ਹੈਰਾਨ ਹੋ ਗਏ। ਇਹ ਤਾਂ ਠੀਕ ਹੈ ਕਿ ਸ੍ਰਿਸ਼ਟੀ ਦਾ ਮੂਲ ਪਵਨ ਹੈ। ਪਵਨ ਮੂਲ ਦਾ ਅਰਥ ਹੈ ਸੁਆਸ, ਹਵਾ। ਪਵਨ ਕਹਿੰਦੇ ਨੇ ਹਵਾ ਨੂੰ। ਹਵਾ ਹੀ ਮੂਲ ਹੈ, ਸੁਆਸ ਹੀ ਮੂਲ ਹੈ। ਜੇ ਉਹ ਹਵਾ ਆਪਾਂ ਨੂੰ ਸੁਆਸ ਆ ਰਹੇ ਨੇ ਤਾਂ ਬੰਦਾ ਜਿਉਂਦਾ ਹੈ। ਜੇ ਕਿਸੇ ਦਾ ਸੁਆਸ ਬੰਦ ਹੋ ਜਾਏ, ਮੌਤ ਹੋ ਜਾਏਗੀ। ਸ੍ਰਿਸ਼ਟੀ ਹਵਾ ਦੇ ਸਿਰ ਤੇ ਖੜ੍ਹੀ ਹੈ, ਪਵਨ ਦੇ ਸਿਰ ਤੇ ਖੜ੍ਹੀ ਹੈ। 1 ਮਿੰਟ ਵਾਸਤੇ ਛੱਡੋ, ਅੱਧੇ ਮਿੰਟ ਲਈ ਆਕਸੀਜਨ ਬੰਦ ਹੋ ਜਾਏ, ਬੰਦੇ ਮਰ ਜਾਣਗੇ। ਰੱਬ ਨੇ ਆਕਸੀਜਨ ਰੱਖੀ ਹੋਈ ਹੈ ਪੂਰੀ ਸ੍ਰਿਸ਼ਟੀ ਵਿੱਚ, ਜਿੱਥੇ ਆਪਾਂ ਜੀਵਨ ਬਸਰ ਕਰਦੇ ਹਾਂ। ਜਿਸ ਜਗ੍ਹਾ ਉੱਤੇ ਆਕਸੀਜਨ ਨਹੀਂ ਹੈ, ਉੱਥੇ ਬੰਦੇ ਦਾ ਜਨ ਜੀਵਨ ਸੰਭਵ ਨਹੀਂ ਹੈ। ਅਜੇ ਤੱਕ ਹਰ ਦੇਸ਼ ਦੇ ਵਿਗਿਆਨੀਆਂ ਨੇ ਕੋਸ਼ਿਸ਼ ਕੀਤੀ ਹੈ, ਚੰਦਰਮੇ ਤੇ ਚਲੇ ਗਏ, ਚੰਦਰਮੇ ਤੇ ਚਲੇ ਗਏ, ਉੱਥੇ ਜੀਵਨ ਬਸਰ ਕਰਨ ਦੀ ਅਜੇ ਪ੍ਰਕਿਰਿਆ ਨਹੀਂ ਹੈ। ਕਿਉਂ? ਉੱਥੇ ਉਹ ਆਕਸੀਜਨ ਤੇ ਪਾਣੀ ਨਹੀਂ ਹੈ ਜਿਹੜਾ ਬੰਦੇ ਨੂੰ ਜਿਉਂਦਾ ਰੱਖ ਸਕਦਾ। ਔਰ ਇਹ ਵੀ ਸੱਚ ਹੈ, ਸ਼ਾਇਦ ਉਹ ਚੰਦਰਮੇ ਤੇ ਪਹੁੰਚੇ ਹੀ ਨਾ ਹੋਣ, ਇਹ ਵੀ ਸੱਚ ਹੈ। ਕਿਉਂ? ਚੰਦਰਮਾ ਛੋਟਾ ਨਹੀਂ ਹੈ, ਉਸ ਧਰਤੀ ਤੱਕ ਉੱਥੋਂ ਤੱਕ ਉਹਨਾਂ ਦੀ ਪਹੁੰਚ ਅਜੇ ਨਹੀਂ ਹੋ ਸਕਦੀ, ਪੂਰੀ ਸ਼ਾਇਦ ਪਹੁੰਚ ਨਾ ਹੋਈ ਹੋਵੇ। ਉਹਨੇ ਪੂਰਾ ਅਜੇ ਚੰਦਰਮਾ ਸ਼ਾਇਦ ਕਿਸੇ ਨੇ ਵੇਖਿਆ ਹੀ ਨਾ ਹੋਵੇ।
ਉਹਦੇ ਬਾਰੇ ਪੂਰੀ ਜਾਣਕਾਰੀ ਅਜੇ ਨਹੀਂ ਉਹਨਾਂ ਕੋਲ ਆਈ। ਜਿਸ ਦਿਨ ਪੂਰੀ ਜਾਣਕਾਰੀ ਆ ਗਈ ਨਾ, ਉਸ ਦਿਨ ਲੋਕ ਉੱਥੇ ਜੀਵਨ ਸੰਭਵ ਕਰਨ ਦੀਆਂ ਪ੍ਰਕਿਰਿਆਵਾਂ ਸ਼ੁਰੂ ਕਰ ਦੇਣਗੇ। ਅਜੇ ਪੂਰਾ ਉਹਨਾਂ ਦੇ ਹੱਥ ਵਿੱਚ ਨਹੀਂ ਆਇਆ। ਇਸ ਤਰ੍ਹਾਂ ਹੈ, ਇਹ ਸੱਚ ਹੋ ਸਕਦਾ ਕੋਈ ਚੰਦਰਮੇ ਤੱਕ ਪਹੁੰਚ ਹੋ ਗਈ ਹੋਵੇ, ਪਰ ਪੂਰੀ ਨਹੀਂ। ਉਹ ਪਤਾ ਕਿਵੇਂ? ਕੋਈ ਬੰਦਾ ਕੈਨੇਡਾ ਦੇ ਬਾਰਡਰ ਤੇ ਆ ਕੇ ਮੁੜ ਜਾਏ, ਇਹ ਵੀ ਗੱਲ ਸੱਚ ਹੈ ਕਿ ਉਹ ਕੈਨੇਡਾ ਆਇਆ ਹੈ, ਪਰ ਇਹ ਵੀ ਗੱਲ ਸੱਚ ਹੈ ਉਹ ਕੈਨੇਡਾ ਨਹੀਂ ਆਇਆ, ਕਿਉਂ? ਬਾਰਡਰ ਤੋਂ ਮੁੜ ਗਿਆ। ਉਹਦੇ ਵਿੱਚ ਕੀ ਹੈ ਉਹ ਨਹੀਂ ਉਹਨੇ ਵੇਖਿਆ। ਕੋਈ ਕਿਸੇ ਦੇਸ਼ ਦੇ ਬਾਰਡਰ ਤੇ ਆ ਕੇ ਵਾਪਸ ਹੋ ਜਾਏ, ਪੂਰਾ ਵੇਖਿਆ ਹੀ ਨਹੀਂ ਉਹਦੇ ਵਿੱਚ ਕੀ ਹੈ। ਸ੍ਰਿਸ਼ਟੀ ਦਾ ਮੂਲ ਆਕਸੀਜਨ ਹੈ, ਹਵਾ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ। ਜੇ ਇੱਕ ਅੱਧੇ 30 ਸਕਿੰਟ ਵਾਸਤੇ ਵੀ ਆਕਸੀਜਨ ਬੰਦ ਹੋ ਜਾਏ, ਬੰਦੇ ਦੀ ਮੌਤ ਹੋ ਸਕਦੀ ਹੈ। ਆਕਸੀਜਨ ਦੀ ਅਹਿਮੀਅਤ ਜਿਹੜੀ ਹੈ ਲੋਕਾਂ ਨੂੰ ਕਰੋਨਾ 'ਚ ਪਤਾ ਲੱਗੀ ਵੀ ਆਕਸੀਜਨ ਵੀ ਘਟ ਜਾਂਦੀ ਹੈ। ਇਹ ਭਾਰਤ ਵਿੱਚ ਤਾਂ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਆਕਸੀਜਨ ਵੀ ਘਟ ਕੇ ਬੰਦੇ ਦੀ ਮੌਤ ਹੋ ਜਾਂਦੀ। ਆਕਸੀਜਨ ਘਟਣ ਲੱਗ ਪਈ, ਆਕਸੀਜਨ ਨਹੀਂ ਮਿਲ ਰਹੀ। ਉਦੋਂ ਪਤਾ ਲੱਗਾ ਜਦੋਂ ਬਲੈਕ ਵਿੱਚ ਆਕਸੀਜਨ ਹਸਪੀਟਲਾਂ ਵਿੱਚ ਰੌਲਾ ਪਿਆ। ਸਾਧ ਸੰਗਤ, ਸਟ੍ਰੈਚਰ ਤੇ ਲੋਕ ਮਰ ਗਏ, ਆਕਸੀਜਨ ਵਾਲਾ ਉਹਨਾਂ ਨੂੰ ਪੰਪ ਨਹੀਂ ਉਹ ਮਿਲਿਆ। ਹਵਾ ਕਰਕੇ ਸ੍ਰਿਸ਼ਟੀ ਖੜੀ ਹੈ। ਸਾਹਿਬ ਨੇ ਜਦੋਂ ਜਵਾਬ ਦਿੱਤਾ, ਜੋਗੀ ਮੰਨ ਗਏ ਕਿ ਠੀਕ ਹੈ, ਇਹ ਬਿਲਕੁਲ ਠੀਕ ਹੈ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ। ਸਤਿਗੁਰ ਮਤ ਵੇਲੇ ਤੋਂ ਹੈਰਾਨ ਹੋ ਗਏ। ਕਹਿੰਦੇ ਜੀ ਭਗਤੀ ਦਾ ਵੇਲਾ ਪੁੱਛਿਆ, ਤੁਸੀਂ ਕਹਿੰਦੇ ਹੋ ਸਤਿਗੁਰ ਮਤ ਵੇਲਾ। ਹਜ਼ੂਰ ਨੇ ਕਿਹਾ ਭਗਤੀ ਦਾ ਵੇਲਾ ਹੈ ਮਾਨਸ ਦੇਹੀ। ਭਗਤੀ ਦਾ ਵੇਲਾ ਇਹ ਨਹੀਂ ਹੈ ਸਵੇਰ ਤੋਂ ਸ਼ਾਮ ਤੱਕ ਕੋਈ ਵਕਤ ਤੈਅ ਕਰੋ ਕਿ ਇੰਨੇ ਵਜੇ ਭਗਤੀ ਹੋ ਸਕਦੀ ਹੈ। ਅੰਮ੍ਰਿਤ ਵੇਲੇ ਜਾਗਣ ਨਾਲ ਤੁਹਾਨੂੰ ਸਹੂਲਤ ਵਧੀਆ ਮਿਲ ਸਕਦੀ ਹੈ ਕਿ ਤੁਹਾਨੂੰ ਕੋਈ ਲੋਕ ਡਿਸਟਰਬ ਨਹੀਂ ਕਰਨਗੇ, ਤੁਹਾਡੀ ਸੁਰਤ ਜੁੜਨ ਵਿੱਚ ਸਹਾਇਤਾ ਮਿਲੇਗੀ। ਪਰ ਭਗਤੀ ਦਾ ਵੇਲਾ ਜਿਹੜਾ ਉਹ ਪੂਰਾ ਮਾਨਸ ਜਨਮ ਹੈ। ਮਾਨਸ ਜਨਮ ਤੋਂ ਇਲਾਵਾ ਭਗਤੀ ਨਹੀਂ ਹੋ ਸਕਦੀ। ਕਿਸੇ ਹੋਰ ਜੂਨ ਜਨਮ ਵਿੱਚ ਭਗਤੀ ਨਹੀਂ ਕੀਤੀ ਜਾ ਸਕਦੀ। ਮੈਂ ਕਈ ਵਾਰ ਇਹ katha ਵਿੱਚ ਬੇਨਤੀ ਕਰਨਾ ਹੁੰਦਾ, ਲੋਕਾਂ ਨੇ ਘਰਾਂ 'ਚ ਕੁੱਤੇ ਰੱਖੇ ਨੇ, ਬੰਦੇ ਨਾਲੋਂ ਵੱਧ ਕਈ ਵਾਰ ਉਹ ਕੁੱਤਿਆਂ ਦੀ ਵੀ ਇੱਥੇ ਇਹਨਾਂ ਦੇਸ਼ਾਂ 'ਚ ਸੰਭਾਲ ਕਰਦੇ ਨੇ। 5-5 ਲੱਖ ਰੁਪਏ ਦੇ ਲੋਕਾਂ ਕੋਲ ਕੁੱਤੇ ਮੈਂ ਵੇਖੇ ਨੇ, ਪਰ ਮਾਫ ਕਰਿਓ, ਉਹਨੂੰ ਗੁਰਦੁਆਰੇ ਵਿੱਚ ਲੈ ਆਉਂਗੇ ਅੰਦਰ? ਕੋਈ ਜਾਨਵਰ, ਕੋਈ ਪਸ਼ੂ, ਕੋਈ ਪੰਛੀ ਜਿਹੜਾ ਹੈ, ਕਿੰਨਾ ਵੀ ਮਹਿੰਗਾ ਕਿਉਂ ਨਾ ਹੋਵੇ, ਉਹ ਸਤਸੰਗਤ ਵਿੱਚ ਆ ਕੇ ਨਾਮ ਜਪ ਲਏਗਾ, ਕਿਉਂਕਿ ਉਹ ਜੂਨ ਭਗਤੀ ਦੀ ਨਹੀਂ ਹੈ, ਉਹ ਜਨਮ ਭਗਤੀ ਵਾਸਤੇ ਨਹੀਂ। ਭਗਤੀ ਵਾਸਤੇ ਇੱਕੋ ਹੀ ਜਨਮ ਹੈ, ਉਹ ਕੀ ਹੈ? ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਸਿਰਫ ਮਾਨਸ ਦੇਹੀ ਹੈ। ਕਿਸੇ ਹੋਰ ਜੂਨ ਵਿੱਚ ਸਤਿਗੁਰੂ ਦੀ ਮੱਤ ਨਹੀਂ ਕੋਈ ਲੈ ਸਕਦਾ। ਸਾਧ ਸੰਗਤ, ਕੋਈ ਬੰਦਾ ਜਾਨਵਰ ਲੈ ਆਵੇ ਇੱਥੇ, ਤੁਸੀਂ ਜਦੇ ਉਹਨੂੰ ਬੋਲਣ ਲੱਗੋਗੇ, ਯਾਰ ਕੁੱਤੇ ਨੂੰ ਕਿਉਂ ਲੈ ਆਂਦਾ?
ਸਤਿਗੁਰ ਦੀ ਮੱਤ ਲੈਣ ਦਾ ਇੱਕੋ ਵੇਲਾ ਹੈ, ਕਿਹੜਾ? ਮਾਨਸ ਦੇਹੀ। ਜਿਹੜਾ ਜਨਮ ਆਪਾਂ ਨੂੰ ਮਿਲਿਆ, ਇਹ ਪੂਰਾ ਜਨਮ ਹੀ ਭਗਤੀ ਦਾ ਵੇਲਾ ਹੈ, ਪੂਰਾ ਮਾਨਸ ਜਨਮ ਹੀ ਸਤਿਗੁਰ ਦੀ ਮੱਤ ਲੈਣ ਦਾ ਵੇਲਾ ਹੈ। ਜਦੋਂ ਵੀ ਸੋਝੀ ਆ ਜਾਏ ਉਦੋਂ ਮੱਤ ਲੈ ਲੈਣੀ ਚਾਹੀਦੀ ਹੈ। ਇਹ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿ ਬੰਦਾ ਹੁਣ ਬੁੱਢਾ ਹੋ ਗਿਆ, ਹੁਣ ਤਾਂ ਮੱਤ ਲੈ ਨਹੀਂ ਸਕਦਾ। ਨਹੀਂ, ਉਮਰ ਲੰਘ ਗਈ ਹੈ, ਜਿਸ ਉਮਰ ਵਿੱਚ ਵੀ ਸੋਝੀ ਆ ਗਈ ਉਦੋਂ ਹੀ ਉਹਦਾ ਜਨਮ ਸਫਲ ਹੋ ਸਕਦਾ ਹੈ। ਜਿਸ ਉਮਰ ਵਿੱਚ ਵੀ ਉਹਨੂੰ ਮਰਨ ਤੋਂ ਪਹਿਲਾਂ ਪਹਿਲਾਂ ਸੋਝੀ ਆ ਗਈ, ਗੁਰੂ ਦੀ ਮੱਤ ਲੈ ਕੇ ਉਹ ਜਨਮ ਸਫਲ ਕਰ ਸਕਦਾ ਹੈ। ਹੋਰ ਕਿਸੇ ਜੂਨ ਵਿੱਚ ਜਨਮ ਸਫਲ ਨਹੀਂ ਹੁੰਦਾ। ਪਵਨ ਆਰੰਭ ਸਤਿਗੁਰ ਮਤ ਵੇਲਾ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਮਾਨਸ ਦੇਹੀ ਹੈ। ਤੁਸੀਂ ਜਿੰਨੇ ਮਰਜ਼ੀ ਮਹਿੰਗੇ ਘਰ ਵਿੱਚ ਕੁੱਤੇ ਬਿੱਲੇ ਰੱਖ ਲਓ, ਉਹ ਸਤਿਗੁਰ ਦੀ ਮੱਤ ਨਹੀਂ ਲੈ ਸਕਦੇ। ਕਈ ਬੰਦੇ ਕਹਿਣ ਲੱਗ ਪਏ, ਹਾਂ ਉਹ ਜਾਨਵਰ ਸਿਆਣੇ ਹੋ ਸਕਦੇ ਨੇ। ਬੰਦਾ ਕਹਿੰਦਾ ਜੀ ਨਹੀਂ, ਜਦੋਂ ਅਸੀਂ ਨਿਤਨੇਮ ਕਰੀਦਾ ਸਾਡਾ ਕੁੱਤਾ ਇੱਥੇ ਬੈਠਾ ਹੁੰਦਾ। ਮੈਂ ਕਿਹਾ ਠੀਕ ਹੈ, ਚੰਗੀ ਗੱਲ ਹੈ। ਫਿਰ ਉਹ ਸੋਫਿਆਂ 'ਤੇ ਵੀ ਬਿਠਾਉਣ ਲੱਗ ਪਿਆ, ਉਹਨਾਂ ਸੋਫਿਆਂ ਉੱਤੇ ਬਾਕੀ ਸਿੰਘਾਂ ਨੂੰ ਕਹਿ ਰਿਹਾ ਇੱਥੇ ਬੈਠੋ। ਮੈਂ ਉਹਨਾਂ ਨੂੰ ਕਿਹਾ ਭਾਈ ਇਹਨੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬਹਿਣਾ, ਇਹ ਗੁਰੂ ਘਰ ਦਾ ਗ੍ਰੰਥੀ ਹੈ, ਤੁਸੀਂ ਉਹ ਸੋਫੇ 'ਤੇ ਨਾ ਬਿਠਾਓ। ਥੋੜ੍ਹੀ ਬਹੁਤੀ ਮਰਿਆਦਾ ਸਤਿਕਾਰ ਮਾਣ ਹੋਣਾ ਚਾਹੀਦਾ। ਜੇ ਕੁੱਤਾ ਵੀ ਬੰਦੇ ਵਰਗਾ ਹੈ, ਤੁਸੀਂ ਕਹਿ ਰਹੇ ਹੋ ਉਹਦੀ ਸੰਭਾਲ ਨਹੀਂ ਜੀ, ਫਰਕ ਨਾ ਕਰੋ। ਜੇ ਕੁੱਤਾ ਵੀ ਬੰਦੇ ਵਰਗਾ ਹੈ, ਫਿਰ ਉਸ ਜਨਮ ਵਿੱਚ ਉਹ ਜਨਮ ਸਫਲ ਕਰ ਲਏਗਾ, ਨਾਮ ਜਪ ਲਏਗਾ।